ਤੀਵੀਆਂ ਦੀਆਂ ਮਿੰਨਤਾਂ। ਸਭਨਾਂ ਤੀਵੀਆਂ ਰਾਂਝੇ ਦੇ ਪੈਰ ਪਕੜੇ, ਨਾ ਆਪਣੀ ਜਾਨ ਗਵਾ ਅੜਿਆ। ਅਸੀਂ ਬੰਦੀਆਂ ਤੇਰੀਆਂ ਹੋ ਗਈਆਂ, ਸਾਨੂੰ ਡੋਬ ਨਾ ਮਾਰ ਮੁਕਾ ਅੜਿਆ। ਹੋਰ ਰੋਗ ਨਾ ਲਾ ਇਲਾਜ ਕੋਈ, ਕੋਈ ਇਸ਼ਕ ਦੀ ਨਹੀਂ ਦਵਾ ਅੜਿਆ। ਮਾਣ ਹੁਸਨ ਜਵਾਨੀਆਂ ਸਾਡੀਆਂ ਨੂੰ, ਕੱਤ ਮਰਨ ਦੇ ਸਿਰ ਸੁਆ ਅੜਿਆ।
ਰਾਂਝੇ ਨੂੰ ਬੇੜੀ ਵਿੱਚ ਸੁੱਟਣਾ।
ਜਦੋਂ ਮਿੰਨਤਾਂ ਰਾਂਝੇ ਨੇ ਮੰਨੀਆਂ ਨਾ, ਲੁੱਡਣ ਪਕੜਨ ਕਾਲ ਤੋਂ ਪੁੱਟਿਆ ਸੀ। ਜੱਫਾ ਘੱਤ ਕੇ ਉਸ ਦੇ ਲੱਕ ਤਾਈਂ, ਬੇੜੀ ਵਿੱਚ ਲਿਆ ਕੇ ਸੁੱਟਿਆ ਸੀ। ਆਖੇ ਇਸ ਬਲਾ ਨੂੰ ਪਾਰ ਲਾਈਏ, ਜਿਹਨੇ ਝੁੱਗਾ ਦੁਪਹਿਰ ਨੂੰ ਲੁੱਟਿਆ ਸੀ। ਖਿੱਚ ਹੁੱਕੇ ਦਾ ਘੁੱਟ ਤੇ ਚੱਕ ਚੱਪੂ, ਬੇੜੀ ਠੱਲ ਮੁਸੀਬਤੋਂ ਛੁੱਟਿਆ ਸੀ, ਬੇੜੀ ਠੱਲ ਮੁਸੀਬਤੋਂ ਛੁੱਟਿਆ ਸੀ।